ਮਨ ਆਪਣਾ, ਤੇਰਾ ਮਨ ਨਹੀਂ ਆਪਣੇ ਪੈਰਾਂ ਤੇ ਖੜਦਾ, ਸਹਾਰੇ ਤੇ ਖੜ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਰਣਜੀਤ ਸਿੰਘ ਢੱਢਰੀਆਂ ਵਾਲੇ ਬਾਰੇ ਕਿ ਉਹਨਾਂ ਨੇ ਇਸ ਸਮਾਗਮ ਵਿੱਚ ਬੜਾ ਵਧੀਆ ਮੈਸੇਜ ਦਿੱਤਾ ਹੈ। ਜੇ ਤੁਸੀਂ ਇਹ ਮੈਸੇਜ ਨਹੀਂ ਸੁਣਿਆ ਤਾਂ ਇੱਕ ਵਾਰ ਜ਼ਰੂਰ ਸੁਣੋ। ਤੇ ਆਓ ਆਪਾਂ ਪਹਿਲਾਂ ਇਹ ਮੈਸੇਜ ਸੁਣਦੇ ਹਾਂ ਕਿ ਉਹ ਸਾਨੂੰ ਕਿਸ ਤਰ੍ਹਾਂ ਪ੍ਰੇਰਿਤ ਕਰ ਰਹੇ ਹਨ।
ਜੇ ਕਿਸੇ ਬੰਦੇ ਦੇ ਲੱਤਾਂ ਪੈਰ ਨਹੀਂ ਲੱਤਾਂ ਕੰਮ ਕਰਦੀਆਂ, ਪਹਿਲਾਂ ਤੇ ਪੈਰਾਂ ਤੇ ਖੜਾ ਹੋ, ਨਹੀਂ ਹੋਇਆ ਜਾਂਦਾ ਕਿਸੇ ਸਹਾਰੇ ਤੇ ਖੜ ਜਾ। ਜੇ ਤੇਰਾ ਮਨ ਬਾਹਲਾ ਹੀ ਤੰਗ ਕਰਦਾ, ਨਹੀਂ ਲੱਗਦਾ ਕਿਤੇ, ਇਹਨੂੰ ਕਿਸੇ ਦੇ ਸਹਾਰੇ ਲਾ ਦੇ। ਕਿਸੇ ਇੱਕ ਨੂੰ ਅਰਾਧਿਆ ਦੇਵ ਬਣਾ, ਕਿਸੇ ਇੱਕ ਨਾਲ ਇੰਨਾ ਅਟੈਚ ਕਰ ਲੈ ਕਿ ਬਸ ਉਹਦੇ ਗੁਣ ਤੇਰੀ ਜ਼ਿੰਦਗੀ 'ਚ ਆਉਣੇ ਸ਼ੁਰੂ ਹੋ ਜਾਣ। ਕਿਸੇ ਨੂੰ ਅਰਾਧਣ ਦਾ ਮਤਲਬ, ਪਿਆਰ ਕਰਨ ਦਾ ਮਤਲਬ ਇਹ ਹੁੰਦਾ ਹੈ ਉਹਦੀ ਕੁਆਲਿਟੀ ਸਾਡੀ ਕੁਆਲਿਟੀ ਬਣੇ। ਕੋਈ ਕ੍ਰਿਸ਼ਨ ਨੂੰ ਪੂਜੀ ਜਾ ਰਿਹਾ, ਪੂਜਣ ਨਾਲ ਕੀ ਉਹ ਗੁਣ ਨੇ ਜਿਹੜੇ, ਉਹਨਾਂ ਗੁਣਾਂ ਨੂੰ ਜ਼ਿੰਦਗੀ 'ਚ ਲਿਆਓ। ਧਿਆਨੀ ਧਿਆਨ ਕਰਦਾ ਕਰਦਾ ਧੇ ਹੋਵੇ, ਉਹਦੇ ਵਰਗਾ ਬਣੇ। ਜਿਸ ਨੂੰ ਪਿਆਰ ਕਰੋਗੇ। ਇੱਕ ਗੱਲ ਸੁਣੋ, ਕੋਈ ਬੰਦਾ ਕਿਸੇ ਬੰਦੇ ਨੂੰ ਜ਼ਿਆਦਾ ਹੀ ਸੁਣੇ, ਸੁਣੀ ਜਾਏ, ਸੁਣੀ ਜਾਏ, ਸੁਣੀ ਜਾਏ, ਉਹ ਕੀ ਕਰਦਾ ਹੈ, ਉਹਦੀ ਬੋਲੀ, ਉਹਦੇ ਹਾਵ ਭਾਵ, ਉਹਦੀ ਤੋਰ ਵੀ ਉਹ ਬੰਦੇ ਵਰਗੀ ਬਣਨ ਲੱਗ ਜਾਂਦੀ, ਕਾਪੀ ਕਰਦਾ ਹੈ, ਜ਼ਿਆਦਾ ਸੁਣਦਾ। ਮੰਨ ਲਓ ਕਿਸੇ ਬੰਦੇ ਨੂੰ ਮਸਕੀਨ ਜੀ ਨੂੰ ਸੁਣਨ ਦੀ ਆਦਤ ਪੈ ਗਈ, ਉਹ ਮਸਕੀਨ ਜੀ ਵਾਂਗੂ ਬੋਲਣ ਲੱਗ ਜੂ, ਜੇ ਲਗਾਤਾਰ ਹੀ ਸੁਣਦਾ ਹੀ ਉਹਨਾਂ ਨੂੰ ਹੈ। ਕੋਈ ਬੰਦਾ ਕਿਸੇ ਹੋਰ ਨੂੰ ਸੁਣਦਾ, ਕੋਈ ਬੰਦਾ ਕਿਸੇ ਹੋਰ ਨੂੰ ਵੇਖਦਾ, ਸੁਣਦਾ, ਵੇਖਦਾ, ਸੁਣਦਾ, ਵੇਖਦਾ, ਸੁਣਦਾ, ਤੇ ਕੋਈ ਹਰ ਵੇਲੇ ਦਿਮਾਗ ਦੇ ਵਿੱਚ ਗੁਰੂ ਨਾਨਕ ਨੂੰ ਰੱਖਦਾ, ਉਹਨਾਂ ਦੀ ਕੁਆਲਿਟੀ ਨੂੰ, ਉਹਨਾਂ ਦੇ ਗੁਣਾਂ ਨੂੰ, ਆਟੋਮੈਟਿਕ ਉਹਦੇ ਚੋਂ ਗੁਣ ਆਉਣ ਲੱਗ ਜਾਂਦੇ ਹਨ। ਕਿਤੇ ਨਾ ਕਿਤੇ ਆਪਣੇ ਆਪ ਇਹਨੂੰ ਆਪਣੇ ਆਪ ਨੂੰ ਫੋਕਸ
ਬਿਲਕੁਲ ਸੱਚੀ ਗੱਲ ਹੈ ਕਿ ਸਾਨੂੰ ਕਿਸੇ ਨਾ ਕਿਸੇ ਦੇ ਲੜ ਲੱਗਣਾ ਚਾਹੀਦਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਅਸੀਂ ਆਪਣੇ ਮਨ ਨੂੰ ਇੱਧਰ ਉੱਧਰ ਭਟਕਾਇਆ ਹੋਇਆ ਹੈ। ਅਸੀਂ ਇਕੱਲੀ ਪੂਜਾ ਹੀ ਕੀਤੀ ਹੈ, ਕਦੇ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਸੱਚ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਆਪਾਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਬਲਕਿ ਸਾਰੇ ਧਰਮਾਂ ਦੀ ਕਰ ਰਹੇ ਹਾਂ ਕਿ ਸਾਰੇ ਧਰਮਾਂ ਦੇ ਲੋਕ ਬਸ ਇੱਕ ਪੂਜਾ 'ਤੇ ਜ਼ੋਰ ਦੇ ਰਹੇ ਹਨ। ਉਹਨਾਂ ਨੇ ਉਹਨਾਂ ਧਰਮਾਂ ਨੂੰ ਸਮਝਣ ਦੀ ਕਦੇ ਵੀ ਕੋਸ਼ਿਸ਼ ਨਹੀਂ ਕੀਤੀ।
ਕਰਨਾ ਪੈਂਦਾ, ਪਿਆਰ ਕਰਨਾ ਪੈਂਦਾ, ਜੋੜਨਾ ਪੈਂਦਾ।
ਜਦੋਂ ਮਨ ਨੂੰ ਇਦਾਂ ਤੁਸੀਂ ਹੌਲੀ ਹੌਲੀ ਲਾਇਆ, ਟ੍ਰੇਨਡ ਕੀਤਾ, ਫਿਰ ਇਹਨੇ ਆਪਣੇ ਆਪ ਉਹ ਗੁਣ ਜਿਹੜੇ ਨੇ ਆਪਣੇ ਆਪ ਧਾਰਨ ਕਰਨ ਲੱਗ ਜਾਣਾ। ਇੱਕ ਨਕਲੀ ਪੂਜਾ ਤੇ ਕਰ ਹੀ ਰਹੇ ਨੇ ਸਾਰੇ, ਉਹ ਤੇ ਹੈ ਹੀ ਹੈ ਵੀ ਮੱਥਾ ਟੇਕ ਲਿਆ ਜੀ, ਮੈਂ ਫੁੱਲ ਚੜਾਤੇ ਜੀ, ਮੈਂ ਪਰਕਰਮਾ ਕਰ ਲਈ ਜੀ, ਮੈਂ ਜਲ ਚੜਾਤਾ, ਮੈਂ ਦੁੱਧ ਚੜਾਤਾ। ਆਪਾਂ ਵੀ ਕਹੀ ਜਾਂਦੇ ਵੀ ਮੈਂ ਵੀ ਆਟਾ ਚੜਾਤਾ, ਮੱਥਾ ਟੇਕ ਲਿਆ, ਗੋਲਕ 'ਚ ਪੈਸੇ ਪਾਤੇ, ਅਰਦਾਸ ਕਰਾਤੀ, ਇਹ ਕੁਛ ਤੇ। ਪਰ ਜੇ ਮਨ ਦੇ ਤਲ ਤੇ ਨਾਲ ਕਰਾਂਗੇ, ਬਾਹਰੀ ਤਲ ਦੇ ਨਾਲ ਨਾਲ ਮਨ ਦੇ ਤਲ ਤੇ ਕਰਾਂਗੇ, ਮਨ ਉਸ ਚੀਜ਼ ਨੂੰ ਮੰਨੇਗਾ, ਫਿਰ ਉਹਦੇ ਵਿੱਚ ਰਸ ਆਏਗਾ, ਫਿਰ ਉਹਦੇ ਵਿੱਚ ਆਨੰਦ ਆਏਗਾ, ਫਿਰ ਉਹ ਸਾਡੀ ਜ਼ਿੰਦਗੀ ਬਦਲ ਦਿੰਦਾ, ਸਾਡੀ ਲਾਈਫ ਚੇਂਜ ਹੋ ਜਾਂਦੀ, ਰਸ ਆਉਣ ਲੱਗ ਜਾਂਦਾ। ਤਾਂ ਕਰਕੇ ਆਪਣੇ ਆਪ ਨੂੰ ਹੌਲੀ ਹੌਲੀ ਲਾਓ। ਇਹ ਫਿਰ ਜਿਵੇਂ ਹੀ ਬੇਪਰਵਾਹ ਨਾਲ ਲੱਗਿਆ, ਬੇਫਿਕਰਾ ਹੋ ਜਾਂਦਾ। ਹੁਣ ਫਿਕਰਾਂ ਨੇ ਮਾਰਿਆ ਪਿਆ ਬੰਦਾ, ਫਿਕਰਾਂ ਦੇ ਵਿੱਚ ਹੀ ਦੁਖੀ ਹੈ ਨਾ। ਹੁਣ ਜਦੋਂ ਪਿਓ ਸੀ ਉਦੋਂ ਫਿਕਰ ਕਿੱਥੇ ਸੀ? ਬੇਪਰਵਾਹ ਸੀ, ਪਿਓ ਨਾਲ ਮਨ ਲਾਇਆ ਹੋਇਆ ਸੀ, ਪਿਓ ਜਾਣੇ ਉਹਦਾ ਕੰਮ ਜਾਣੇ, ਡੈਡੀ ਜਾਣੇ ਉਹਦਾ ਕੰਮ ਜਾਣੇ। ਆਪਾਂ ਨਿੱਕੇ ਨਿੱਕੇ ਸੀ, ਸਾਨੂੰ ਫਿਕਰ ਹੀ ਕੋਈ ਨਹੀਂ ਸੀ। ਕਿਸੇ ਨਾਲ ਲੱਗੇ ਹੋਏ ਆ ਤੇ ਆਪੇ ਹੀ ਬੇਫਿਕਰੇ ਹੋ ਗਏ। ਹੁਣ ਆਪਣੇ ਮਨ ਨੂੰ ਜਦੋਂ gurbani ਵਾਲੇ ਪਾਸੇ ਨੂੰ, ਗੁਰੂ ਸਾਹਿਬ ਵਾਲੇ ਪਾਸੇ ਨੂੰ ਲਾਈ ਰੱਖੋ, ਬੇਫਿਕਰੇ ਰਹਾਂਗੇ ਆਪਾਂ। ਲਾ ਕੇ ਰੱਖੋ, ਜੋੜ ਕੇ ਰੱਖੋ, ਇਹਨੂੰ ਮੋਟੀਵੇਸ਼ਨ ਮਿਲਦੀ ਰਵੇ, ਮੋਟੀਵੇਟ ਰਹੀਏ ਜ਼ਿੰਦਗੀ 'ਚ।
ਬਾਕੀ ਅਸੀਂ ਨਕਲੀ ਪੂਜਾ ਕਰ ਰਹੇ ਹਾਂ, ਇਸ ਨਕਲੀ ਪੂਜਾ ਦਾ ਕੋਈ ਫਾਇਦਾ ਨਹੀਂ ਹੈ। ਅਸਲੀ ਪੂਜਾ ਉਹੀ ਹੈ ਜੋ ਮਨ ਨਾਲ ਕੀਤੀ ਜਾਵੇ ਅਤੇ ਮਨ ਨੂੰ ਸਾਧ ਕੇ ਕੀਤੀ ਜਾਵੇ। ਬਾਕੀ ਦਿਖਾਵੇ ਦੀ ਪੂਜਾ ਦਾ ਕੋਈ ਫਾਇਦਾ ਨਹੀਂ ਹੈ। ਇਸ ਪੂਜਾ ਨਾਲੋਂ ਤਾਂ ਚੰਗਾ ਹੈ ਕਿ ਅਸੀਂ ਪੂਜਾ ਕਰੀਏ ਹੀ ਨਾ। ਸੋ ਜਦੋਂ ਵੀ ਅਸੀਂ ਪਰਮਾਤਮਾ ਨੂੰ ਪੂਜਣਾ ਹੈ ਤਾਂ ਮਨ ਨਾਲ, ਉਸ ਨਾਲ ਸੱਚਾ ਇਸ਼ਕ, ਸੱਚਾ ਪਿਆਰ, ਜਦੋਂ ਆਪਾਂ ਵਾਹਿਗੁਰੂ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਮਨ ਵਿੱਚ ਪਿਆਰ ਲਿਆਵਾਂਗੇ ਤਾਂ ਹੀ ਉਸ ਪੂਜਾ ਦਾ ਫਾਇਦਾ ਹੈ। ਉਹਦੇ ਦੱਸੇ ਹੋਏ ਨਕਸ਼ੇ ਕਦਮ 'ਤੇ ਚੱਲਾਂਗੇ ਤਾਂ ਹੀ ਉਸ ਪੂਜਾ ਦਾ ਫਾਇਦਾ ਹੈ, ਨਹੀਂ ਤਾਂ ਗੁਰੂ ਅੱਗੇ ਡਿਮਾਂਡਾਂ ਰੱਖਣ ਦਾ ਕੋਈ ਫਾਇਦਾ ਨਹੀਂ ਹੈ। ਕਿਉਂਕਿ ਅਸੀਂ ਕਦੇ ਵੀ ਗੁਰੂ ਗ੍ਰੰਥ ਸਾਹਿਬ ਤੋਂ ਸਿੱਖਣ ਲਈ ਨਹੀਂ ਜਾਂਦੇ, ਬਸ ਮੱਥਾ ਟੇਕਦੇ ਹਾਂ ਅਤੇ ਆਪਣੀਆਂ ਡਿਮਾਂਡਾਂ ਗੁਰੂ ਸਾਹਿਬ ਮੂਹਰੇ ਰੱਖ ਕੇ ਆ ਜਾਂਦੇ ਹਾਂ। ਕਦੇ ਵੀ ਆਪਾਂ ਇਹ ਨਹੀਂ ਕਿਹਾ ਕਿ ਗੁਰੂ ਮਹਾਰਾਜ ਜੀ, ਤੁਹਾਡੇ ਦੱਸੇ ਹੋਏ ਰਸਤੇ ਉੱਤੇ ਮੈਨੂੰ ਚੱਲਣ ਦਾ ਬਲ ਬਖਸ਼ਣਾ, ਅਤੇ ਆਪਾਂ ਹਮੇਸ਼ਾ ਆਪਣੀਆਂ ਡਿਮਾਂਡਾਂ ਨੂੰ, ਦੁਨਿਆਵੀ ਕੰਮਾਂ ਨੂੰ ਲੈ ਕੇ ਹੀ ਗੁਰੂ ਮਹਾਰਾਜ ਮੂਹਰੇ ਜਾਂਦੇ ਹਾਂ। ਇਹਨਾਂ ਅਰਦਾਸਾਂ ਦਾ ਕੀ ਫਾਇਦਾ, ਕਿਉਂਕਿ ਇਹਨਾਂ ਚੀਜ਼ਾਂ ਨੇ ਸਾਡੇ ਨਾਲ ਨਹੀਂ ਜਾਣਾ। ਭਜਨ ਬੰਦਗੀ ਸਾਡੇ ਆਪਣੇ ਆਪ ਨਾਲ ਜਾਣੀ ਹੈ ਅਤੇ ਇਹੀ ਹੀ ਸੱਚਾ ਨਾਮ ਕਮਾਉਣਾ ਹੀ ਸਾਡੀ ਜ਼ਿੰਦਗੀ ਦਾ ਉਦੇਸ਼ ਹੈ, ਕਿਉਂਕਿ gurbani ਵਿੱਚ ਵੀ ਇਹ ਚੀਜ਼ਾਂ ਲਿਖੀਆਂ ਹੋਈਆਂ ਹਨ, ਕਿਉਂਕਿ ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ, ਕਿਉਂਕਿ ਮਹਾਰਾਜ ਨੂੰ ਮਿਲਣ ਦਾ ਮਨੁੱਖੀ ਜਾਮਾ ਜੋ ਸਾਨੂੰ ਮਿਲਿਆ ਹੈ, ਇਹੀ ਮਿਲਿਆ ਹੈ ਅਤੇ ਇਸ ਜਨਮ ਵਿੱਚ ਹੀ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ। ਪੂਜਾ ਕਰਨ ਨਾਲ ਕੁਛ ਨਹੀਂ ਹੋਣਾ। ਜਿੰਨਾ ਚਿਰ ਅਸੀਂ ਆਪਣੇ ਮਨ ਨੂੰ ਸਾਧਦੇ ਨਹੀਂ ਹਾਂ, ਸਾਡੇ ਮਨ ਦੇ ਵਿਕਾਰ ਖਤਮ ਨਹੀਂ ਹੁੰਦੇ, ਓਨਾ ਚਿਰ ਕਿਸੇ ਵੀ ਪੂਜਾ ਦਾ ਕੋਈ ਫਲ ਨਹੀਂ ਮਿਲਣਾ, ਕੋਈ ਫਾਇਦਾ ਨਹੀਂ ਹੋਣਾ। ਫਾਇਦਾ ਤਾਂ ਹੀ ਹੋਣਾ ਜੇ ਅਸੀਂ ਸਾਡੇ ਦੱਸੇ ਹੋਏ ਗੁਰੂਆਂ ਪੀਰਾਂ ਦੇ ਰਸਤੇ ਉੱਤੇ ਚੱਲਾਂਗੇ, ਉਹਨਾਂ ਦੇ ਬਚਨਾਂ ਨੂੰ ਕਮਾਵਾਂਗੇ ਤਾਂ ਫਾਇਦਾ ਹੈ। ਨਹੀਂ ਤਾਂ ਲੱਖਾਂ ਹੀ ਪੂਜਾ ਕਰਾਈ ਚੱਲੋ, ਲੱਖਾਂ ਹੀ ਪਾਠ ਕਰਾਈ ਚੱਲੋ, ਇਹਨਾਂ ਦਾ ਕੋਈ ਅਸਰ ਨਹੀਂ ਹੋਣਾ। ਜ਼ਿੰਦਗੀ ਵਿੱਚ ਸਾਨੂੰ ਆਪਣੇ ਅਰਾਧਿਆ ਗੁਰੂ ਦੀ ਸਿੱਖਿਆ ਉੱਤੇ ਚੱਲਣ 'ਤੇ ਹੀ ਫਾਇਦਾ ਹੋਣਾ ਹੈ, ਜ਼ਿੰਦਗੀ ਵਿੱਚ ਆਨੰਦ ਆਉਣਾ ਹੈ ਅਤੇ ਆਪਣੇ ਮਨ ਨੂੰ ਕੰਟਰੋਲ ਕਰੇ ਤੋਂ ਹੀ ਸਾਨੂੰ ਸਵਾਦ ਆਉਣਾ ਹੈ। ਅਤੇ ਜਿੰਨਾ ਚਿਰ ਅਸੀਂ ਆਪਣੇ ਮਨ ਨੂੰ ਕਿਤੇ ਇੱਕ ਜਗ੍ਹਾ 'ਤੇ ਨਹੀਂ ਖੜ੍ਹਾਉਂਦੇ ਤਾਂ ਅਸੀਂ ਭਟਕਦੇ ਹੀ ਰਹਾਂਗੇ। ਬਿਲਕੁਲ ਸੱਚੀ ਗੱਲ ਹੈ ਕਿ ਜਿੰਨਾ ਚਿਰ ਅਸੀਂ ਆਪਣੀਆਂ ਲੱਤਾਂ ਉੱਤੇ ਖੁਦ ਭਾਰ ਨਹੀਂ ਪਾਵਾਂਗੇ ਤਾਂ ਅਸੀਂ ਚੱਲ ਨਹੀਂ ਸਕਾਂਗੇ। ਬਹੁਤ ਹੀ ਸੋਹਣਾ ਸੰਦੇਸ਼ ਭਾਈ ਸਾਹਿਬ ਦਾ। ਭਾਈ ਸਾਹਿਬ ਦੇ ਸੰਦੇਸ਼ ਸਾਰੇ ਹੀ ਵਧੀਆ ਹੁੰਦੇ ਹਨ, ਪਰ ਜਦੋਂ ਅਸੀਂ ਭਾਈ ਸਾਹਿਬ ਦੇ ਸੰਦੇਸ਼ਾਂ ਨੂੰ ਸੁਣ ਕੇ ਅਣਸੁਣਿਆ ਕਰ ਦਿੰਦੇ ਹਾਂ ਤਾਂ ਉਹਨਾਂ ਦਾ ਕੋਈ ਫਾਇਦਾ ਨਹੀਂ ਹੈ। ਜਦੋਂ ਅਸੀਂ ਭਾਈ ਸਾਹਿਬ ਦੇ ਸੰਦੇਸ਼ਾਂ ਨੂੰ ਸੁਣਦੇ ਹਾਂ ਤਾਂ ਉਹਨਾਂ ਨੂੰ ਮੰਨਣਾ ਵੀ ਸਾਨੂੰ ਚਾਹੀਦਾ ਹੈ। ਭਾਈ ਸਾਹਿਬ ਦੇ ਸਮਾਗਮ ਵਾਕਈ ਹੀ ਦਿਲਖਿਸ਼ਵੇਂ ਹੁੰਦੇ ਹਨ ਅਤੇ ਸਾਨੂੰ ਭਾਈ ਸਾਹਿਬ ਵਰਗੇ ਪ੍ਰਚਾਰਕ ਦਾ ਸਾਥ ਦੇਣਾ ਚਾਹੀਦਾ ਹੈ। ਵਾਹਿਗੁਰੂ।